ਜੋ ਨਸ਼ਾ ਅਬਰਧ ਜਿਹੜੀ ਮੁਹਿੰਮ ਪੰਜਾਬ ਸਰਕਾਰ ਵੱਲੋਂ ਚੇੜੀ ਗਈ ਹੈ ਉਸ ਦੇ ਵਿੱਚ ਲਗਾਤਾਰ ਜਿਹੜੀਆਂ ਬਰਾਮਦਗੀਆਂ ਸਬਡਿਵੀਜ਼ਨ ਪਿੱਖੀਵਿੰਡ ਜ਼ਿਲ੍ਹਾ ਤਰਨਤਾਰਨ ਵੱਲੋਂ ਕੀਤੀਆਂ ਜਾ ਰਹੀਆਂ ਨੇ ਮਾਨਯੋਗ ਮੁੱਖ ਮੰਤਰੀ ਪੰਜਾਬ ਸ੍ਰੀ ਭਗਵੰਤ ਭਗਵੰਤ ਮਾਨ ਜੀ ਨੇ ਜਿਹੜੀਆਂ ਸਾਨੂੰ ਏਡੀਐਸ ਵਾਹिकल्स ਦਿੱਤੇ ਆ ਉਹਦੀ ਉਹ ਉਹਦੇ ਤਹਿਤ ਜਿਹੜੀਆਂ ਰੋਜ਼ਾਨਾ ਪ੍ਰਾਪਤੀਆਂ ਹੋ ਰਹੀਆਂ ਨੇ ਸੋ ਮਾਨਯੋਗ ਡੀਜੀਪੀ ਸਾਹਿਬ ਸ੍ਰੀ ਗੌਰਵਿਆਦਪ ਆਈਪੀਐਸ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਰਵਜੋਤ ਅਗਰੇਵਾਲ ਜੀ ਦੇ ਹੁਕਮਾਂ ਦੇ ਮਤਾਬਕ ਇਹ ਜਿਹੜੀਆਂ ਵੱਖ-ਵੱਖ ਲੋਕੇਸ਼ਨਾਂ ਤੇ ਗੱਡੀਆਂ ਲਗਾ ਕੇ ਤੇ ਡਰੋਨ ਐਕਟੀਵਿਟੀ ਨੂੰ ਜਿੱਥੇ ਡਿਟੈਕਟ ਕੀਤਾ ਜਾ ਰਿਹਾ ਉੱਥੇ ਜੈਮ ਵੀ ਕੀਤਾ ਜਾ ਰਿਹਾ ਸੋ ਇਸੇ ਤਰ੍ਹਾਂ ਹੀ ਅੱਜ ਵੀ ਜਿਹੜੀ ਆ ਡਿਟੈਕਸ਼ਨ ਵਾਲੀ ਵਹੀਕਲ ਡੱਲ ਪਿੰਡ ਦੇ ਵਿੱਚ ਲੱਗੀ ਡਰੋਨ ਐਕਟੀਵਿਟੀ ਨੋਟ ਹੋਈ ਤੇ ਜੈਮਿੰਗ ਆਨ ਕੀਤੀ ਗਈ ਤੇ ਜਿਸ ਦੌਰਾਨ ਇੱਕ ਜਿਹੜਾ ਡਰੋਨ ਡੀਜੀਏੀ ਮੈਟ੍ਰਿਕਸ ਤੇ ਇੱਕ ਜਿਹੜਾ ਪੀਲੇ ਰੰਗ ਦਾ ਪੈਕੇਟ ਮਿਲਿਆ ਜਿਹਨੂੰ ਖੋਲ ਕੇ ਚੈੱਕ ਕਰਨ ਦੇ ਦੇ ਵਿੱਚੋਂ 506 ਗ੍ਰਾਮ ਜਿਹੜੀ ਆ ਹਫੀਮ ਬਰਾਮਦ ਹੋਈ ਜਿਸ ਸੰਬੰਧੀ ਥਾਣਾ ਖਾਲੜਾ ਦੇ ਵਿਖੇ ਵੱਖਰੀ ਐਫ ਆਈ ਆਰ ਜਿਹੜੀ ਆ ਉਹ ਦਰਜ ਕਰਕੇ ਦੀ ਤਰਤੀਸ਼ ਕੀਤੀ ਜਾ ਰਹੀ ਹੈ ਸੋ ਇਹਦੀ ਜਿਹੜੀ ਟੈਕਨੀਕਲ ਤਰੀਕਿਆਂ ਦੇ ਨਾਲ ਇਨਵੈਸਟੀਗੇਸ਼ਨ ਕੀਤੀ ਜਾਊਗੀ ਇਸ ਵਿਸ਼ੇ ਦੇ ਵਿੱਚ ਸ਼ਾਮਲ ਵਿਅਕਤੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਸਲਾਖਾਂ ਪਿੱਛੇ ਭੇਜਿਆ ਜਾਊਗਾ ਮੈਂ ਇੱਥੇ ਵੀ ਦੱਸਣਾ ਚਾਹੁੰਦਾ ਆ ਕਿ ਜਿੱਥੇ ਬਾਰਡਰ ਤੇ ਰੋਜ਼ਾਨਾ ਪ੍ਰਾਪਤੀਆਂ ਹੋ ਰਹੀਆਂ ਨੇ ਚੰਨਕ ਦਿਨ ਪਹਿਲਾਂ ਤੁਹਾਨੂੰ ਯਾਦ ਹੋਵੇਗਾ ਇਤਾਂ ਹੀ ਐਡੀਐਸ ਦੇ ਸਹਿਯੋਗ ਨਾਲ ਜਿਹੜੀ ਬਰਾਮਦਗੀ ਥਾਣਾ ਖੇਮਕਰਨ ਚ ਹੋਈ ਸੀ ਜਦੇ ਵਿੱਚ ਤਕਰੀਬਨ 3.5 ਕਿਲੋ ਦੇ ਕਰੀਬ ਜਿਹੜੀ ਆਫੀਮ ਬਰਾਮਦ ਹੋਈ ਸੀ ਇਸ ਤੋਂ ਇਲਾਵਾ ਜਿਹੜੀਆਂ ਹੈਰਨ ਦੀਆਂ ਰਿਕਵਰੀਜ਼ ਨੇ ਉਹ ਲਗਾਤਾਰ ਬਾਰਡਰ ਦੇ ਉੱਤੇ ਤੇ ਜ਼ਿਲ੍ਹਾ ਤਰਨਤਾਰਨ ਵੱਲੋਂ ਕੀਤੀਆਂ ਜਾ ਰਹੀਆਂ ਨੇ ਤੇ ਅਸੀਂ ਇਸ ਧੰਦੇ ਦੇ ਵਿੱਚ ਅਨਵੋਲਵ ਗੈਰ ਕਾਨੂੰਨੀ ਜਿਹੜੇ ਗੈਰ ਸੰਵਿਧਾਨਕ ਵਿਅਕਤੀ ਆ ਉਹਨਾਂ ਦੇ ਗੈਰ ਕਾਨੂੰਨੀ ਇਰਾਦਿਆਂ ਨੂੰ ਕਦੇ ਵੀ ਕਾਮਯਾਬ ਨਹੀਂ ਹੋਣ ਦੇਵਾਂਗੇ ਬਾਰਡਰ ਤੇ ਜਿਹੜੀਆਂ ਸਾਡੀਆਂ ਐਡੀਐਸ ਵਾਈਕਲਸ ਪੰਜਾਬ ਪੁਲਿਸ ਤੇ ਬੀਐਸਐਫ ਚੱਕਨੀ ਤੇ ਅਲਰਟ